ਅਸੀਂ ਏਕਤਾ ਵਾਸਤੇ ਲਗਭਗ ਤਿੰਨ ਚਿੱਠੀਆਂ ਲਿਖ ਚੁੱਕੇ ਹਾਂ। ਅਸੀਂ ਇੱਕ ਚਿੱਠੀ ਲਿਖੀ ਆ ਔਰ ਅਸੀਂ ਇਹ ਆਸ ਨਾਲ ਇੱਥੇ ਆਏ ਹੋਏ ਹਾਂ, ਕਿਉਂਕਿ ਇਹ ਭਾਵਨਾਵਾਂ ਦੇਸ਼ ਦੇ ਕਿਸਾਨ ਮਜ਼ਦੂਰਾਂ ਦੀਆਂ। ਸਾਰੇ ਦੇਸ਼ ਦੇ ਆਮ ਕਿਸਾਨ ਚਾਹੁੰਦਾ ਵੀ ਸਾਰੇ ਲੀਡਰ ਇਕੱਠੇ ਹੋਣ। ਕੱਲ ਨੂੰ ਸੰਭੂ ਬਾਰਡਰ ਤੇ ਵੱਡਾ ਇਕੱਠ ਅਸੀਂ ਕਰਨਾ ਵਾ, ਉਹਦੇ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, ਯੂਪੀ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਕ ਸਾਲ ਪੂਰਾ ਹੋਣ ਦੇ ਵੱਧ ਤੋਂ ਵੱਧ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਸੰਭੂ ਬਾਰਡਰ ਤੇ ਪਹੁੰਚਣ। ਏਕਤਾ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਭਾਵੇਂ ਕਿ ਜਦੋਂ ਐਸਕੇਐਮ ਦੀ ਨੈਸ਼ਨਲ ਮੀਟਿੰਗ ਹੋਈ, ਜਿਹੜੀ ਡੇਟ ਨਿਕਲ ਕੇ ਆਈ, ਉਹ ਡੇਟ ਤੁਹਾਨੂੰ ਪਤਾ ਹੀ ਹੈ, ਸਾਡੇ ਸਾਲਾਨਾ ਪ੍ਰੋਗਰਾਮ ਹੋ ਰਹੇ ਆ, ਉਹਨਾਂ ਦੇ ਵਿੱਚ ਏਕਤਾ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਏਕਤਾ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਭਾਵੇਂ ਕਿ ਜਦੋਂ ਐਸਕੇਐਮ ਦੀ ਨੈਸ਼ਨਲ ਮੀਟਿੰਗ ਹੋਈ, ਜਿਹੜੀ ਡੇਟ ਨਿਕਲ ਕੇ ਆਈ, ਉਹ ਡੇਟ ਤੁਹਾਨੂੰ ਪਤਾ ਹੀ ਹੈ, ਸਾਡੇ ਸਾਲਾਨਾ ਪ੍ਰੋਗਰਾਮ ਹੋ ਰਹੇ ਆ, ਉਹਨਾਂ ਦੇ ਵਿੱਚ ਏਕਤਾ ਦੀ ਮਹੱਤਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਭਾਵੇਂ ਕਿ ਜਦੋਂ ਐਸਕੇਐਮ ਦੀ ਨੈਸ਼ਨਲ ਮੀਟਿੰਗ ਹੋਈ, ਜਿਹੜੀ ਡੇਟ ਨਿਕਲ ਕੇ ਆਈ, ਉਹ ਡੇਟ ਤੁਹਾਨੂੰ ਪਤਾ ਹੀ ਹੈ, ਸਾਡੇ ਸਾਲਾਨਾ ਪ੍ਰੋਗਰਾਮ ਹੋ ਰਹੇ ਆ, ਉਹਨਾਂ ਦੇ ਵਿੱਚ ਆ ਗਈ। ਤੋ ਕੱਲ ਰਾਜਸਥਾਨ ਦੇ ਵਿੱਚ ਸਾਡਾ ਇੱਕ ਸਾਲ ਪੂਰਾ ਹੋਣ ਤੇ ਵੱਡਾ ਇਕੱਠ ਸੀਗਾ, ਅੱਜ ਖਨੌਰੀ ਤੇ ਆ ਤੇ ਕੱਲ ਨੂੰ ਸੰਭੂ ਬਾਰਡਰ ਤੇ ਵੱਡਾ ਇਕੱਠ ਅਸੀਂ ਕਰਨਾ ਵਾ। ਉਹਦੇ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, ਯੂਪੀ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਕ ਸਾਲ ਪੂਰਾ ਹੋਣ ਦੇ ਵੱਧ ਤੋਂ ਵੱਧ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਸੰਭੂ ਬਾਰਡਰ ਤੇ ਪਹੁੰਚਣ। ਇਹਦੇ ਬਾਵਜੂਦ ਇੱਕ ਵੱਡਾ ਵਫਦ ਅਸੀਂ ਖਨੌਰੀ ਵੀ ਭੇਜਿਆ ਆਪਦੇ ਲੀਡਰਸ਼ਿਪ ਦਾ, ਇੱਕ ਲੀਡਰਸ਼ਿਪ ਸਾਡੀ ਸੰਭੂ ਬਾਰਡਰ ਤੇ ਲੱਗੀ ਹੋਈ ਆ, ਕੁਝ ਲੀਡਰ ਅਸੀਂ ਸਮਾਂ ਕੱਢ ਕੇ ਇੱਥੇ ਵੀ ਆਏ ਹੋਏ ਆ। ਅਸੀਂ ਏਕਤਾ ਵਾਸਤੇ ਲਗਭਗ ਤਿੰਨ ਚਿੱਠੀਆਂ ਲਿਖ ਚੁੱਕੇ ਹਾਂ। ਅਸੀਂ ਇੱਕ ਚਿੱਠੀ ਲਿਖੀ ਆ ਔਰ ਅਸੀਂ ਇਹ ਆਸ ਨਾਲ ਇੱਥੇ ਆਏ ਹੋਏ ਹਾਂ, ਕਿਉਂਕਿ ਇਹ ਭਾਵਨਾਵਾਂ ਦੇਸ਼ ਦੇ ਕਿਸਾਨ ਮਜ਼ਦੂਰਾਂ ਦੀਆਂ। ਸਾਰੇ ਦੇਸ਼ ਦੇ ਆਮ ਕਿਸਾਨ ਚਾਹੁੰਦਾ ਵੀ ਸਾਰੇ ਲੀਡਰ ਇਕੱਠੇ ਹੋਣ।
ਭਾਵੇਂ ਕਿ ਲੋਕ ਇਕੱਠੇ ਹੋ ਗਏ ਆ, ਪੰਜਾਬੀ ਇਹ ਚਾਹੁੰਦੇ ਆ। ਇਸ ਲਈ ਅਸੀਂ ਇੱਕ ਆਸ ਨਾਲ ਆਏ ਆ ਵੀ ਅੱਜ ਸੰਪੂਰਨ ਏਕਤਾ ਦੀ ਅੰਦਰ ਗੱਲ ਨੇੜੇ ਲੱਗਣੀ ਚਾਹੀਦੀ ਆ। ਫਿਰ ਵੀ ਕੋਈ ਵੀ ਗੱਲ ਆ, ਮੀਟਿੰਗ ਤੋਂ ਪਹਿਲਾਂ ਕਰਨਾ ਵਾਜਬ ਨਹੀਂ ਹੋਊਗਾ। ਇਹ ਮੀਟਿੰਗ ਤੋਂ ਬਾਅਦ, ਅੰਦਰ ਡਿਸਕਸ਼ਨ ਤੋਂ ਬਾਅਦ ਹੀ ਤੁਹਾਡੇ ਨਾਲ ਕੋਈ ਗੱਲ ਸਾਂਝੀ ਕੀਤੀ ਜਾ ਸਕਦੀ ਹੈ, ਜੋ ਮੈਂ ਸਮਝਦਾ ਹੈਗਾ। ਔਰ ਆਸ ਹੈ ਸਾਨੂੰ, ਠੀਕ ਹੈ ਜੀ, ਸਾਰੇ ਦੇਸ਼ ਦੀਆਂ ਭਾਵਨਾਵਾਂ ਨੇ, ਪੰਜਾਬੀਆਂ ਦੀਆਂ ਭਾਵਨਾ, ਸਾਰੇ ਇਕੱਠੇ ਹੋਈਏ। ਇੰਨੇ ਬਿਜੀ ਸ਼ਡਿਊਲ ਦੇ ਬਾਵਜੂਦ ਅਸੀਂ ਸਮਾਂ ਕੱਢਿਆ ਹੈਗਾ। ਧੰਨਵਾਦ।